ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਇੱਕ ਆਡੀਓ ਦੇ ਵਿੱਚ ਇਹਦੇ 'ਚ ਇਹ ਸਾਂਝ ਪਾ ਰਹੇ ਹਾਂ ਕਿ ਦੁਨੀਆ ਦੇ ਹੋਰ ਜਿਹੜੇ ਵਾਸੀ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੀ ਰਾਏ ਹੈ ਉਹਨਾਂ ਦੀ, ਉਹ ਕਿੰਨੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਦਰ ਕਰ ਰਹੇ ਨੇ, ਜਦੋਂ ਕਿ ਅਸੀਂ ਆਪ ਆਪਣੇ ਪਿਓ ਦਾਦੇ ਦਾ ਖੋਲ੍ਹ ਡਿੱਠਾ ਖਜ਼ਾਨਾ ਅਸੀਂ ਕਦਰ ਨਹੀਂ ਪਾ ਰਹੇ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਇਸ ਤਰ੍ਹਾਂ ਨਹੀਂ ਜੁੜ ਰਹੇ ਜਿਸ ਤਰ੍ਹਾਂ ਕਿ ਸਾਨੂੰ ਜੁੜਨਾ ਚਾਹੀਦਾ ਹੈ। ਜਿਸ ਤਰ੍ਹਾਂ ਸਾਨੂੰ ਗੁਰੂ ਸਾਹਿਬਾਨ ਜੀ ਦੀ ਸਿੱਖਿਆ ਹੈ, ਭਗਤ ਸਾਹਿਬਾਨ ਜੀ ਦੀ, ਅਸੀਂ ਬਾਣੀ ਦੇ ਨਾਲ ਉਸ ਤਰ੍ਹਾਂ ਜੁੜ ਕੇ ਆਪਣੇ ਜੀਵਨ ਨੂੰ ਬਾਣੀ ਦੇ ਅਨੁਸਾਰ ਢਾਲ ਨਹੀਂ ਰਹੇ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਦਰ ਪਾਈ ਹੈ, ਸਿੱਖਿਆ ਨੂੰ ਜਾਣਿਆ ਹੈ, ਚਾਹੇ ਉਹ ਸਿੱਖ ਧਰਮ ਵਿੱਚ ਨਹੀਂ ਵੀ ਹੋਏ, ਪਰ ਉਹਨਾਂ ਨੇ ਬਾਣੀ ਨੂੰ ਪੜ੍ਹ ਕੇ ਸਾਨੂੰ ਉਹਨਾਂ ਨੇ ਉਲਾਂਭਾ ਦਿੱਤਾ ਹੈ ਕਿ ਸਿੱਖ ਬੱਚੇ ਜਿਨ੍ਹਾਂ ਨੂੰ ਇਹ ਖਜ਼ਾਨਾ ਮਿਲਿਆ, ਉਹਨਾਂ ਨੇ ਇਸ ਖਜ਼ਾਨੇ ਨੂੰ ਨਾ ਤੇ ਆਪ ਵਰਤਿਆ, ਨਾ ਹੀ ਇਹਨੂੰ ਵੰਡਿਆ ਸੰਸਾਰ ਦੇ ਵਿੱਚ, ਤਾਂ ਕਿ ਸਾਰਾ ਸੰਸਾਰ ਇਸ ਖਜ਼ਾਨੇ ਤੋਂ ਫਾਇਦਾ ਉਠਾ ਸਕੇ, ਆਪਣੇ ਜੀਵਨ ਨੂੰ ਸਫਲਾ ਕਰ ਸਕੇ। ਇਹਦੇ ਗੁਨਾਹਗਾਰ ਅਸੀਂ ਹਾਂ। ਅੱਜ ਜੋ ਆਪਾਂ ਇਹ ਆਡੀਓ ਸਾਂਝੀ ਕਰ ਰਹੇ ਹਾਂ, ਇਹਦੇ ਵਿੱਚ ਅਲੱਗ-ਅਲੱਗ ਵਿਦਵਾਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕਿਹਾ, ਉਹ ਲਿਖਿਆ ਹੋਇਆ ਹੈ ਸਕ੍ਰਿਪਚਰਸ ਤੇ। ਉਹ ਅੱਖਰ ਕਾਫੀ ਛੋਟੇ ਨੇ, ਪਰ ਆਪ ਜੀ ਉਹਨੂੰ ਵੱਡਾ ਕਰਕੇ ਪੜ੍ਹ ਸਕਦੇ ਹੋ। ਅੱਗੇ ਬਹੁਤ ਦੇਰ ਪਹਿਲਾਂ ਇਹ ਪੰਜਾਬੀ ਵਿੱਚ ਵੀ ਪੇਪਰ 'ਚ ਆਇਆ ਸੀ, ਕਿਸੇ ਨੇ WhatsApp 'ਤੇ ਸਾਂਝਾ ਕੀਤਾ ਸੀ ਕਿ ਦੁਨੀਆ ਸਾਨੂੰ ਕੋਸ ਰਹੀ ਆ ਕਿ ਜਿਨ੍ਹਾਂ ਕੋਲ ਇਹ ਖਜ਼ਾਨਾ ਉਹ ਬੰਦ ਕਰੀ ਬੈਠੇ ਆ, ਨਾ ਆਪ ਉਹਦਾ ਲਾਹਾ ਲੈ ਰਹੇ ਨੇ, ਨਾ ਦੂਜਿਆਂ ਨੂੰ ਵੰਡ ਰਹੇ ਨੇ। ਇਹ ਤੇ ਜਿਸ ਤਰ੍ਹਾਂ ਇੱਕ ਵਾਰ ਕਿਸੇ ਨੇ ਸਾਖੀ ਸੁਣਾਈ ਸੀ ਕਿ ਕਿਸੇ ਨੇ ਕਿਸੇ ਦਾ ਕਰਜ਼ਾ ਚੜ੍ਹਿਆ ਸੀ ਸਿਰ ਤੇ, ਪੈਸੇ ਦੇਣੇ ਸੀ। ਕਿਤੇ ਉਹਨਾਂ ਦੇ ਘਰ ਕੋਈ ਲੰਘਦਿਆਂ ਸਾਧ ਆ ਗਏ। ਉਹਨਾਂ ਨੇ ਪ੍ਰਸ਼ਾਦਾ ਛਕਿਆ ਤੇ ਕਿਹਾ ਕਿ ਭਾਈ, ਕਿਸ ਗੱਲੋਂ ਦੁਖੀ ਹੋ? ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਇਸ ਪੈਸੇ ਵੱਲੋਂ ਬੜੀ ਤੰਗੀ ਹੈ, ਕਰਜ਼ਾ ਬਹੁਤ ਚੜ੍ਹ ਗਿਆ ਨੇ। ਉਹਨਾਂ ਨੇ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਫਲਾਨੀ ਫਲਾਨੀ ਜਗ੍ਹਾ 'ਤੇ ਇੱਕ ਸੰਦੂਖੜੀ ਪਈ ਆ, ਉੱਥੋਂ ਜਗ੍ਹਾ ਪੁੱਟੋ ਤੇ ਕੱਢ ਲਓ।
ਉਹਨਾਂ ਨੇ ਉਹਨਾਂ ਦੇ ਸਾਹਮਣੇ ਪੁੱਟਿਆ ਤੇ ਉੱਥੋਂ ਖਜ਼ਾਨਾ ਕੱਢ ਲਿਆ, ਜਿਹਦੇ ਨਾਲ ਉਹਨਾਂ ਨੇ ਵਰਤਿਆ ਤੇ ਆਪਣਾ ਕਰਜ਼ਾ ਲਾਹ ਲਿਆ। ਉਹਨਾਂ ਨੂੰ ਲਾਭ ਹੋ ਗਿਆ ਖਜ਼ਾਨੇ ਦਾ ਵਰਤਣ ਦਾ। ਇਸ ਤਰ੍ਹਾਂ ਹੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੇ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲ੍ਹਣਾ ਹੀ ਨਹੀਂ, ਅਸੀਂ ਉਹਨਾਂ ਨਾਲ ਜਾਣ ਪਹਿਚਾਣ ਪਾਉਣੀ ਨਹੀਂ, ਅਸੀਂ ਤੇ ਸਾਡੇ ਕੋਲ ਖਜ਼ਾਨਾ ਹੁੰਦਿਆਂ ਸੁੰਦਿਆਂ ਗਰੀਬ ਹਾਂ, ਪਰ ਜਦੋਂ ਸਾਨੂੰ ਉਸ ਖਜ਼ਾਨੇ ਦਾ ਪਤਾ ਹੀ ਨਹੀਂ। ਬਿਲਕੁਲ ਐਸੇ ਜ਼ਿਮੀਂਦਾਰ ਵਾਂਗ ਜਿਹਨੂੰ ਖਜ਼ਾਨੇ ਦਾ ਪਤਾ ਨਹੀਂ ਸੀ, ਘਰ ਪਿਆ ਸੀ, ਖਜ਼ਾਨਾ ਹੁੰਦਿਆਂ ਸੁੰਦਿਆਂ ਕਿਸੇ ਦਾ ਰਿਣ ਚੁੱਕੀ ਬੈਠਾ ਸੀ। ਇਹੀ ਸਾਡਾ ਹਾਲ ਹੈ, ਜਦੋਂ ਸਾਨੂੰ ਖਜ਼ਾਨੇ ਨੂੰ ਖੋਲ੍ਹਣ ਦਾ, ਵਰਤਣ ਦਾ ਪਤਾ ਹੀ ਨਹੀਂ ਕਿ ਸਾਡੇ ਕੋਲ ਖਜ਼ਾਨਾ ਹੈ। ਮਹਾਰਾਜ ਰਹਿਮਤ ਕਰਨ ਸੱਚੇ ਪਾਤਸ਼ਾਹ, ਸਾਨੂੰ ਇਹ ਸੁਮੱਤ ਦੇਣ ਕਿ ਇਹ ਖਜ਼ਾਨੇ ਨੂੰ ਅਸੀਂ ਵਰਤੀਏ, ਵੰਡੀਏ, ਛਕੀਏ, ਆਪਣਾ ਲਾਹਾ ਲਈਏ ਤੇ ਦੁਨੀਆ 'ਚ ਲਾਹਾ ਵੰਡੀਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।